ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਾਲਕ ਦੀ ਕਿਰਪਾ ਨਾਲ ਜੀ ਲੱਗੇ ਹਾਂ ਆਪਾਂ ਰੋਟਾਵੇਟਰ ਨਾਲ ਕੱਦੂ ਮਾਰਨਾ ਸ਼ੁਰੂ ਕਰਨ ਲੱਗੇ ਆ। ਨਵਾਂ ਲਿਆਏ ਆ ਜੀ। ਮਾਲਕ ਅੱਗੇ ਕੀਤੀ ਅਰਦਾਸ ਬੇਨਤੀ ਤੇ ਕਰਦੇ ਆ ਜੀ ਪਰਮਾਤਮਾ ਦੀ ਕਿਰਪਾ ਨਾਲ ਕੰਮ ਸ਼ੁਰੂ। ਤੇ ਅੱਜ ਮੌਸਮ ਵੀ ਬੜਾ ਵਧੀਆ ਬਣਿਆ ਪਿਆ, ਸੁਹਾਣਾ, ਛੋਟੀ ਛੋਟੀ ਕਣੀ ਡਿੱਗ ਰਹੀ ਆ। ਤੇ ਪਰਮਾਤਮਾ ਨੂੰ ਕਰਕੇ ਯਾਦ ਤੇ ਕਰਦੇ ਆ ਸ਼ੁਰੂ। ਲੱਗੇ ਜੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨ, ਮਾਲਕ ਕਿਰਪਾ ਕਰੇ ਕਿ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਫਸਲਬਾੜੀ ਨੂੰ ਮਾਲਕ ਕਿਰਪਾ ਕਰੇ। ਤੇ ਪਰਮਾਤਮਾ ਦਾ ਲੈ ਕੇ ਨਾਮ ਲੱਗੇ ਆਂ ਸ਼ੁਰੂ ਕਰਨ ਅੱਜ ਕੰਮ। ਆਹ ਵਾਹਣ ਭਰਿਆ ਪਿਆ ਜੀ 8 ਕਿੱਲੇ ਥਾਂ। ਤੇ 12 ਵਜੇ ਆਊਗੀ ਲਾਈਟ। ਅੱਜ ਮੌਸਮ ਵੀ ਬੜਾ ਸੋਹਣਾ ਹੈ, ਠੰਡੀ ਹਵਾ ਵਗ ਰਹੀ ਹੈ, ਨਿੱਕੀ ਨਿੱਕੀ ਕਣੀ ਡਿੱਗ ਰਹੀ ਹੈ। ਤੇ ਝੋਨਾ ਵੀ ਤਕਰੀਬਨ ਬਹੁਤ ਲੱਗ ਗਿਆ। ਤੇ ਫਿਰ ਆਪਣੀ ਤਾਂ ਪਨੀਰੀ ਆਪਾਂ ਬੀਜੀ ਸੀ ਵੀ 20 ਤੋਂ ਬਾਅਦ ਬਾਅਦ ਹੀ ਆਪਾਂ ਲੱਗਣਾ, ਉਸ ਹਿਸਾਬ ਨਾਲ ਹੀ ਪਨੀਰੀ ਬੀਜੀ ਸੀ। ਤੇ ਸਵੇਰੇ ਆ ਜਾਊਗੀ ਲੇਬਰ, ਦੋ ਤਿੰਨ ਪਾਰਟੀਆਂ ਲਾਵਾਂਗੇ, ਲਾ ਕੇ ਤੇ ਕਰਦੇ ਆਂ ਜੀ ਸ਼ੁਰੂ, ਮਿਲਦੇ ਆਂ ਜੀ।